ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਭਾਈ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਦੌਲਤ ਡੈਰੀ ਫਾਰਮ ਚੋਂ ਬਣਾ ਰਹੇ ਹਾਂ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਨੂੰ ਜੈਤੋ ਪੈ ਜਾਂਦੀ ਹੈ। ਨੇੜੇ ਪਿੰਡ ਬਈ ਬਾਜਾਖਾਨਾ ਰਹਿ ਜਾਂਦਾ। ਆਓ ਪੁੱਛ ਲੈਣਾ ਬਾਈ ਤੋਂ ਸਾਰੀ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਚਲੋ ਵਧੀਆ।
ਹਾਂਜੀ ਹਾਂਜੀ ਵੀਰੇ, ਪੰਜ ਨਾਲ ਆਊਗਾ।
ਪੰਜ ਗਾਵਾਂ ਨੇ ਬਾਈ, ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ।
ਹਾਂ, ਦੋ ਤਾਜ਼ੀਆਂ ਸੂਈਆਂ, ਤਿੰਨ ਸੂਣ ਵਾਲੀਆਂ, ਇੱਕ ਜਰਸੀ ਆ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਹਾਂ, ਨਾਮ ਅਵਤਾਰ ਹੈ, ਸਾਨਾ ਦੌਲਤ ਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਹਾਂ, 8847601402।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ, ਮਾਰਨਿੰਗ 7 ਵਜੇ ਸੂਈ ਹੈ, ਜੇਰ ਕੰਪਲੀਟ ਪੈ ਗਈ, ਉੱਥੇ ਸਾਈਡ ਤੇ ਰੱਖੀ ਹੋਈ ਹੈ ਪੱਠਲ 'ਚ ਪਾ ਕੇ।
ਠੀਕ ਆ, ਇੱਧਰ ਟੋਕਰੇ ਥੱਲੇ ਪਈ ਆ ਜੇਰ, ਚੱਕ ਦੋ ਮਾੜਾ ਜਿਹਾ ਦਿਖਾ ਦੀ।
ਹਾਂ,
ਓਕੇ ਆ ਬਾਈ, ਬਸ ਠੀਕ ਆ ਬਾਈ। ਤੇ ਬੱਚਾ ਕੀ ਦੇਤਾ ਕਰ?
ਬੱਚਾ ਵੀਰੇ ਬੱਚਾ।
ਬੱਚਾ ਦੇਤਾ। ਕਿੰਨਾ ਬੋਲਾ ਕੱਢਿਆ ਫਿਰ ਅੱਜ?
ਹਾਂ, ਠੰਡੀ ਬੋਲਾ ਵੀਰੇ 4-5 ਕਿਲੋ ਦੀ ਚੁਆਈ ਕੀਤੀ ਹੈ ਵੀਰੇ ਪਰ ਸਵੇਰੇ।
ਠੀਕ ਆ, ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ।
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂਗਾ, ਜਿਵੇਂ ਮਰਜ਼ੀ ਬੈਠਾ ਰਵੇ। ਹਾਂ, ਪੁੱਠੇ ਸਿੱਧੇ ਜਿੱਧਰ ਮਰਜ਼ੀ ਬੈਠਾ ਜਾਈਏ, ਚੁਆਈ ਦੀ ਫੁੱਲ ਗਾਰੰਟੀ ਹੋਊਗੀ ਵੀਰੇ।
ਓਕੇ ਬਾਈ, ਕੱਦ ਬੈੱਡ ਚੰਗਾ, ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਚੰਗੀਆਂ ਪਈਆਂ, ਕੱਲਾ ਕੱਲਾ ਥਣ, ਚਾਰੇ ਥਣ ਪੂਰੇ ਗਏ।
ਹਾਂ, ਬਾਕੀ ਵੀਰੇ 10 ਵਜੇ ਚੋਲੇ ਬੰਦਾ, ਲੇਵਾ ਨਹੀਂ ਤੋੜਦੀ ਵੀਰੇ ਬੱਚੀ। ਹਾਂ, ਜਿਹੜੀ ਗੱਲ ਆ, ਪੂਰਾ ਫਿੱਟ ਲੇਵਾ।
ਸਹੀ ਗੱਲ ਆ ਬਾਈ, ਹਨਾ? ਫਿਕਸ ਜਿਹਾ ਆਰਡਰ ਰਹੂਗਾ, ਲੇਵਾ ਨਹੀਂ ਤੋੜੂ, ਦੁੱਧ ਵਾਕਈ ਚੰਗਾ ਪਾ ਦੂਗੀ।
ਹਾਂ,
ਕਿੰਨਾ ਕੁ ਦੇ ਦੂ ਬਾਈ?
ਦੁੱਧ ਵੀਰੇ ਆਪਾਂ ਆਪਦੀ ਸਮਝ ਨਾਲ ਲਵੇ ਵੀਰੇ ਅਗਲਾ, ਆਪਾਂ ਤਾਂ ਆਪਦੀ ਸਮਝ ਨਾਲ ਲਈ, ਅਗਲਾ ਆਪਦੀ ਸਮਝ ਨਾਲ ਲਵੇ, ਪਰ 20 ਕਿਲੋ ਬੱਚੀ ਨਾਰਮਲੀ ਦੁੱਧ ਆ ਬਾਈ।
ਠੀਕ ਆ, ਹਾਂਜੀ ਠੀਕ ਆ ਬਾਈ।
ਹਾਂ, ਜੇ ਆਪਦੀ ਸੇਵਾ ਕਰ ਲੂ ਤਾਂ ਦੁੱਧ ਪਾਲੂ ਬੰਦਾ ਬਾਈ।
ਸਹੀ ਗੱਲ ਆ।
ਹਾਂ,
ਫੇਸ ਕਮਾਲ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ ਬੜਦਾ, ਸੂਈ ਸਵਾਈ ਆ ਬਾਈ, ਬੱਚਾ ਮਗਰ ਬੱਚਾ, ਥਣ ਲੇਵਾ ਬੜਾ ਕਮਾਲ ਆ। ਠੰਡੇ ਠੁੰਡੇ ਵੀ ਫੁੱਲ ਆ, ਬਾਈ ਨੇ ਥੱਲੇ ਬਹਿ ਕੇ ਦਿਖਾਇਆ, ਪੂਰੀ ਠੰਡੀ ਆ ਬਾਈ। ਥਣ ਬੜਾ ਕਮਾਲ ਦਾ, ਚਵਾਈ ਚੰਗੀ ਆ, ਇੱਕ ਨੰਬਰ ਆ ਚਵਾਈ।
ਚੁਆਈ ਇੱਕ ਨੰਬਰ ਵੀਰੇ ਜਮਾ, ਚੁਆਈ ਵੀ ਆਪਣੀ ਫੁੱਲ ਗਾਰੰਟੀ ਹੋਊਗੀ ਵੀਰੇ।
ਦੁੱਧ ਵੀ ਬਾਈ ਦੀ ਗੱਲ ਸਹੀ ਹੈ, ਚੰਗਾ ਪਾ ਦੂ। ਤੇ ਬਾਕੀ ਆਰਡਰ ਦੀ ਜਿਹੜੀ ਕੁਆਲਿਟੀ ਆ ਬਹੁਤ ਚੰਗੀ ਆ ਬਾਈ, ਛੇਤੀ ਮਸਟੈਡਸ ਨਹੀਂ ਆਉਂਦੀ, ਚੰਗੀ ਆ ਬਾਈ। ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ 70,000 ਰੁਪਇਆ ਵੀਰੇ।
70,000 ਰੁਪਏ, ਮਾਨਤਾਨ ਹੋ ਜੂ ਮੋੜ ਦੇ।
ਹਾਂ, ਮਾਨ ਤਾਂ ਜ਼ਰੂਰ ਹੋਊਗਾ ਵੀਰੇ। ਬਾਕੀ ਠੰਡੀ ਸੀਲ ਬਹੁਤ ਆ ਨਜਾਇਜ਼ ਜੀ ਬੱਚੀ,
ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ।
ਜਿੱਥੇ ਮਰਜ਼ੀ ਬੈਠਾ ਚੋਈ ਆ ਵੀਰੇ, ਕੋਈ ਬਾਹ ਵਾਸਤੇ ਨਹੀਂ ਬੱਚੀ ਨੂੰ।
ਸਹੀ ਗੱਲ ਹੈ। 70,000 ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਬਹੁਤ ਚੰਗਾ ਬਈ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗਾੜੀ ਗੁੜੀ ਵੀ ਕਰਮ ਵਾਲੀ ਦੀ ਚੰਗੀ ਆ ਬਾਈ। ਮੁੱਲ ਬਾਈ 70,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਬਾਹਰ ਡੰਗ ਜਾਂ ਕੋਈ ਵੱਡੀ ਨਹੀਂ ਹਨਾ ਵੀਰੇ।
ਬਸ ਦੂਜਾ ਸੂਆ ਰੀਨ ਵਾਲਾ ਵੀਰੇ ਬੱਚੀ ਜਮਾ।
ਠੀਕ ਹੈ ਬਾਈ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਬਸ ਵੀਰੇ ਤਿਆਰ ਆ ਵੀਰੇ, 2-4 ਦਿਨ ਲਊਗੀ ਵੈੜ।
ਠੀਕ ਆ, ਤਿਆਰੀਆਂ ਚ ਬਈ 2-4 ਦਿਨ ਲੈਂਦੀ ਆ।
ਹਾਂ,
ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀਰੇ ਇਹ ਵੀ ਵੱਛੀ ਨਾਰਮਲੀ 20 ਕਿਲੋ ਵੀਰੇ ਖੁੱਲਾ ਡੁੱਲਾ ਪਾਊਗੀ।
ਠੀਕ ਆ।
ਹਾਂ, ਐਵੇਂ ਵੀਰੇ 25-26 ਕਿਲੋ ਕਹਿਣ ਦਾ ਕੋਈ ਫਾਇਦਾ ਨਹੀਂਗਾ, ਜਿੰਨਾ ਕੁ ਅਗਲਾ ਸੇਵਾ ਕਰ ਲੂ ਉਨਾ ਦੁੱਧ ਦੇ ਦੇਣਾ।
ਠੀਕ ਆ। ਹਾਂ ਸਹੀ ਗੱਲ ਆ ਬਈ, ਦੁੱਧ ਦਾ ਜਿਹੜਾ ਸੇਵਾ ਤੇ ਰਹਿ ਜਾਣਾ। ਬਾਕੀ ਭਾਂਡਾ ਭੁੰਡਾ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਚਮਕ ਚਮਕ ਬੈਠ ਤੇ ਬਹੁਤ ਚੰਗੀ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਮੋੜ ਲਿਆ ਬਈ। ਕੀ ਮੁੱਲ ਆ ਭਰਾ ਇਹਦਾ?
70,000 ਰੁਪਏ ਦੀ ਵੱਛੀ ਦੇ ਦਾਂਗੇ ਬਾਈ, ਮਾਨ ਤਾਂ ਜ਼ਰੂਰ ਹੋਊਗਾ।
ਮਾਨਤਾਨ ਹੋ ਜੂ? ਠੀਕ ਆ, 70,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਬਈ ਬੜਾ ਚੰਗਾ, ਫੇਸ ਦੇਖੋ, ਫੇਸ ਬਿਊਟੀ ਬਹੁਤ ਚੰਗੀ ਆ, ਚਮਕ ਚਮਕ ਬੈਠ ਤੇ ਫੁੱਲ ਆ ਬਈ। ਤੋਰਾ ਦੇਖੋ ਬੈਠ ਦਾ, ਲੇਵਾ ਬਈ ਹਜੇ ਹੋਰ ਵੀ ਸੋਹਣਾ ਤਿਆਰ ਕਰੂ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਅਡਰ ਹੋਰ ਵੀ ਚੰਗਾ ਤਿਆਰ ਕਰ। ਬਾਕੀ ਚਮਕ ਚਮਕ ਬਹੁਤ ਆਣਾ ਬੈਠ।
ਬਾਹਲੀ ਨਹੀਂ ਆਇਆ ਚਮਕਾ ਬਾਈ ਵੱਛੀ ਦੇ, ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਵੱਛੀ ਨੂੰ।
ਸਹੀ ਗੱਲ ਆ, ਸਮੀ ਪਲੀ ਆ। ਥਣ ਇੱਕ ਵਾਰੀ ਫੇਰ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ, ਥਣ ਬਹੁਤ ਚੰਗਾ ਲੱਗਿਆ ਬਈ। ਹਾਂ ਲਓ ਜੀ, ਥਣ ਦਾ ਸਾਈਜ਼ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਰੀਜਨਲ ਤੀਜਾ ਸੂਆ ਵੈੜ ਸੂੰਦੀ ਆ, ਫਾਰਮ ਦੀ ਵੈੜ ਆ ਵੀਰੇ, 28-29 ਕਿਲੋ ਦੁੱਧ ਵੀਰੇ ਦਿੱਤਾ ਹੋਇਆ ਨਾ ਦੂਜੇ ਸੂਏ ਦਾ।
ਠੀਕ ਆ। ਫਾਰਮ ਦੀ ਵੈੜ ਆ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ।
ਹਾਂ, ਬਹੁਤ ਜ਼ਿਆਦਾ ਤਿਆਰ ਹੋਣਾ ਵੀਰੇ ਵੈੜ ਨੇ।
ਤੇ ਲੱਡ ਨਾ ਬਹੁਤ ਪਈਆਂ ਹਨਾ ਬਈ।
ਹਾਂ, ਦੁੱਧ ਵੀਰੇ ਗਰਮੀ ਆ ਗਈ, ਨਹੀਂ ਤਾਂ ਦੁੱਧ 35-36 ਕਿਲੋ ਦੇਣਾ ਸੀ, ਪਰ 28-29 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਖੋਲ, ਠੀਕ ਆ ਬਾਈ, ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਹਾਂ,
ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਫੁੱਲ ਚੰਗਾ, ਰਾਜੀ ਰੂਜੀ ਚੰਗੀ ਆ, ਅਡਰ ਕਮਾਲ ਦਾ, ਫੇਸ ਬਿਊਟੀ ਵੀ ਚੰਗੀ ਆ ਬਈ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ, ਚੰਗੀ ਆ ਬੜ, ਸੁਨੱਖੀ ਆ। ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਦੁੱਧ ਵਾਕਈ ਚੰਗਾ ਪਾ ਦੂ, ਨਾੜਾਂ ਨੂੜਾਂ ਫੁੱਲ ਚੰਗੀ। ਫਾਰਮ ਵਾਲੀ ਵੈੜ ਆ, ਵੱਡੇ ਢਾਂਚੇ ਦੀ ਵੈੜ ਆ, ਤੇ ਢਿੱਲਾਂ ਬਹੁਤ ਪਈਆਂ ਨੇ, ਲੇਵਾ ਹਜੇ ਹੋਰ ਵੀ ਸੋਹਣਾ ਤਿਆਰ ਕਰੂ।
ਆ ਜਾ ਪੁੱਤੇ, ਇੱਕ ਖੁੱਲੀ ਹੋਈ ਹੈ ਥੋੜਾ ਜਿਹਾ, ਰਸੇ ਦੀ ਔਲ ਕਰਦੀ ਹੈ।
ਠੀਕ ਹੈ ਬਾਈ।
ਹਾਂ,
ਕੀ ਮੁੱਲ ਆ ਭਰਾ ਇਹਦਾ?
ਇਹਦਾ ਬਾਈ 75,000 ਰੁਪਈਆ ਮਾਨ ਤਾਂ ਹੋ ਜੂਗਾ ਵੀਰੇ, ਬਾਕੀ ਜਿੱਦੇ ਵੈੜ ਤਿਆਰ ਹੋਊਗੀ ਕੀਮਤ 'ਚ ਵਾਧਾ ਹੋਊਗਾ ਇਹਦੀ 'ਚ।
ਮਾਨਤਾਨ ਹੋ ਜੂ? ਠੀਕ ਹੈ ਵੀਰੇ, ਮੁੱਲ 75,000 ਰੁਪਈਆ ਬਾਈ।
ਹਾਂ,
ਜਿੱਦੇ ਵੈੜ ਬਾਈ ਕਹਿੰਦਾ ਫੁੱਲ ਤਿਆਰ ਹੋ ਗਈ, ਉਹਦੇ ਮੁੱਲ ਇਹਦਾ ਹੋਰ ਹੋਊਗਾ। ਨਾੜਾਂ ਨੂੜਾਂ ਬਹੁਤ ਚੰਗੀਆਂ, ਠੰਡੀ ਸੀਲ ਵੀ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਠੰਡੀ ਸੀਲ ਦਾ ਬਾਈ ਕੋਈ ਅੰਤ ਨਹੀਂ ਆ ਬੱਚੀ ਦਾ, ਰੂੰ ਵਰਗਾ ਲੇਵਾ ਵੀਰੇ, ਜਿੱਥੋਂ ਮਰਜ਼ੀ ਫੜ ਲਓ।
ਜਮਾ ਪੋਲਾ ਪਿਆ ਲੇਵਾ, ਢਿੱਲਾਂ ਢੁੱਲਾਂ ਦੇਖੋ, ਆਹ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਕਰਮਾਂ ਨੇ ਸੋਹਣਾ। ਮੋੜ ਲਿਓ ਬਾਈ।
ਬਾਕੀ ਨਸਲ ਬਹੁਤ ਜ਼ਿਆਦਾ ਹੈ ਬੱਚੀ ਦੇ ਨੇ।
ਬਾਕੀ ਹਾਂ, ਫੇਸ ਬਹੁਤ ਚੰਗਾ, ਬੋਦੀ ਬਾਈ ਚੰਗੀ ਆ। ਬਾਕੀ ਬੱਚੇ ਬਹੁਤ ਚੰਗੇ ਪਾਊਗੀ ਬਾਈ, ਕਿਉਂ ਖੁਦ ਵੀ ਚੰਗੀ ਆ, ਬੱਚੇ ਵੀ ਬਹੁਤ ਚੰਗੇ ਪਾਊ।
ਬਾਕੀ ਵੀਰੇ ਪੇਟ ਵਾਲੀ ਅਗਾਂ ਦੁੱਧ ਪੂਰਾ ਦਊਗੀ।
ਹਾਂ, ਦੁੱਧ ਚੰਗਾ ਦੂ, ਬਰੀਕੀ ਬਰੂਕੀ ਚੰਗੀ ਆ ਵੈੜ ਦੀ। ਬਾਕੀ ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ, ਥਣ ਬੜਾ ਚੰਗਾ ਲੱਗਿਆ ਚਵਾਈ ਨੂੰ। ਮੁੱਲ 75,000, ਮਾਨਤਾਨ ਜ਼ਰੂਰ ਹੋ ਜੂਗਾ।
ਬਾਕੀ ਵੀਰੇ ਚਮਕ ਚੁਮਕ ਬਹੁਤ ਆ, ਠੰਡੀ, ਜਿੱਥੇ ਮਰਜ਼ੀ ਬੈਠਾ ਰਵੇ, ਬਹੁਤ ਜ਼ਿਆਦਾ ਠੰਡੀ ਹੈ।
ਹਾਂ, ਚਮਕ ਫੁੱਲ ਲੈ, ਜਿਵੇਂ ਮਰਜੀ ਬਾਈ ਨੇ ਧਲਿਆਰਾ ਸੁੱਟਤਾ, ਮੌਜ ਨਾਲ ਜਿਵੇਂ ਮਰਜੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਪੂਰੀ।
ਬਹਿਣਾ ਕਰਨਾ ਉੱਠਣਾ ਹੋ ਜਾਣਾ ਵੀਰੇ, ਬਹੁਤ ਜ਼ਿਆਦਾ ਬਣਨੀ ਹੈ ਬੈਠ ਨੇ।
ਹਾਂ, ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਵਲ ਢਿੱਲਾਂ ਕੱਢ ਕੇ ਨਾ ਫੇਰ ਸੂਣਾ ਕਰਮਾ।
ਹਾਏ ਹਾਏ ਪੁੱਤ।
ਅੱਗੇ ਵੀਰੇ 4 ਨੰਬਰ ਸੂਈ ਵੀ ਹੈ।
ਹਾਂਜੀ, ਸੂਈ ਹੋਈ ਆ ਵੀਰੇ, ਇਹ 7-8 ਦਿਨ ਹੋ ਗਿਆ।
ਠੀਕ ਆ,
17 ਲੀਟਰ ਦੁੱਧ ਵੀਰੇ ਕੋਈ ਵੀ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਆਪਣੇ ਕੋਲੇ।
ਠੀਕ ਆ।
ਹਾਂ,
ਆਰਡਰ ਬੜਾ ਕਮਾਲ ਦਾ ਨਾ, ਕੱਲਾ ਕੱਲਾ ਥਣ ਬਾਈ ਮੁੱਠੀ ਵਾਲਾ ਥਣ, ਨਾੜਾਂ ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ।
ਬਹੁਤ ਜ਼ਿਆਦਾ ਵੀਰੇ, ਨਾੜਾ ਨਾ ਤਾਂ ਵੀਰੇ ਭਰੀ ਪਈ ਆ ਵੈੜ, ਜਿਵੇਂ ਮੈਂ ਕਹਦੀ ਕੋਈ। ਹਾਂ, ਇਹੀ ਵੀਰੇ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਵੈੜ ਦੀਆਂ।
ਸਹੀ ਗੱਲ ਆ।
ਹਾਂ, ਬੱਚਾ ਵੀਰੇ ਬੱਚਾ ਚਵਾਈ ਦੀ ਬਾਹਲੀ ਨਹੀਂ ਆਇਆ ਚੰਗੀ ਵੀਰੇ, ਮੱਛੀ ਮੋਟਰੀ ਹੈ ਮੇਰੀ ਜਮਾ।
ਬੱਚਾ ਕੀ ਦੇਤਾ ਬਾਈ? ਠੀਕ ਆ।
ਹਾਂ,
ਚਬਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਮੱਸੀ ਮੋਟਰ ਵਾਲਾ ਕੰਮ ਆ, ਪੂਰੀ ਪੋਲੀ ਚਬਾਈ ਆ।
ਮਿੰਟ ਦੋਵਾਂ ਚ ਬੰਦਾ ਚੋਗੇ ਪਾਸੇ ਹੋ ਜਾਊਗਾ ਬਾਈ।
ਫੇਸ ਬਿਊਟੀ ਚੰਗੀ ਆ, ਕੱਦ ਵੱਡ ਫੁੱਲ ਆ ਬਾਈ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਾਈ।
ਐ ਸ਼ਾਮ ਨੂੰ ਵੀਰੇ ਫੁੱਲ ਬਣ ਜਾਂਦੀ, ਆਪਾਂ ਦੁਪਹਿਰੇ ਵੀਡੀਓ ਬਣਾ ਰਹੇ ਆ।
ਹਾਂ ਬਾਈ, ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਦੁਪਹਿਰ ਜਿਹੜਾ ਟਾਈਮ ਆ, ਸ਼ਾਮ ਤੱਕ ਆਰਡਰ ਦੀ ਕੁਆਲਿਟੀ ਆ ਬਾਈ ਕਹਿੰਦਾ ਪੂਰੀ ਐਂ ਫਸ ਕੇ ਖੜ ਜਾਂਦੀ ਹੈਗੀ। ਥਣ ਬੜਾ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਹੈਗੀ ਤੇ ਨਾੜਾਂ ਨੂੜਾਂ ਲੇਵੇ ਤੇ ਬਾਈ ਫੁੱਲ ਆ।
ਥਣ ਦੀ ਵੀਰੇ ਆਪਣੇ ਕਿਸੇ ਵੀ ਪਸ਼ੂ ਦੀ ਫੁੱਲ ਗਾਰੰਟੀ ਹੋਊਗੀ ਥਣ ਥੁਣ ਦੀ ਤਾਂ।
ਠੀਕ ਆ, ਤੇ ਤੋਰਾ ਤਾਰਾ ਵੀ ਫੁੱਲ ਵਧੀਆ, ਫੁੱਲ ਕੱਦ।
ਹਾਂ, ਐ ਕਿ ਛੋਟੀ ਮੋਟੀ ਵੀ ਨਹੀਂ ਵੀਰੇ ਵੈੜ, ਪੂਰੀ ਵੱਡੀ ਵੈੜ ਆ, ਫੁੱਲ ਵੱਡੀ ਵੈੜ ਆ।
ਕੱਦ ਵੀ ਫੁੱਲ ਆ, ਰਾਜੀ ਰੂਜੀ ਵੀ ਚੰਗੀ ਆ, ਬਾਕੀ ਠੰਡੀ ਸੀਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨੀ ਗਾ।
ਜਿੱਥੇ ਮਰਜੀ ਬੈਠਾ ਬਈ ਚੋਈ ਜਾਈ ਬਸ, ਜਿੱਥੇ ਮਰਜੀ ਜਿੱਥੇ ਮਰਜੀ, ਬਹੁਤ ਨਜਾਇਜ਼ ਚੰਗਾ ਬਈ, ਜਿਹੋ ਜਿਹਾ ਥਣ ਉਹੋ ਜਿਹੀ ਚਵਾਈ ਆ।
ਥਣ ਬਹੁਤ ਚੰਗਾ ਹਨਾ ਬਈ। ਠੀਕ ਆ ਬਈ, ਚਵਾਈ ਉਹੇ ਦੀ ਬਾਈ ਕਹਿੰਦਾ ਚਵਾਈ ਹੈ।
ਹਾਂ,
ਠੀਕ ਆ, ਇਹ ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਵੀਰੇ 70,000 ਰੁਪਈਆ ਮਾਨਤਨ ਹੋ ਜਾਊਗਾ ਬਈ।
ਮਾਨਤਾਨ ਹੋ। ਠੀਕ ਹੈ, 70,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਲੇਵੇ ਦੀ ਸਾਫ ਸੁਥਰੀ ਆ,
ਚੋ ਤਾਂ ਬਈ ਨੂੰ ਜਿੱਥੇ ਮਰਜੀ ਬੈਠੀ ਨੂੰ ਬੈਠੇ ਲੈ,
ਜਿੱਥੇ ਮਰਜੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂਗਾ। ਚਵਾਈ ਵੀ ਲੈ ਦਿਖਾਣਾ, ਚਵਾਈ ਬੜੀ ਚੰਗੀ ਹੈ ਨਾ।
ਐਂ ਬਹਿ ਜਾ ਵੀਰੇ ਜਮਾ ਜਿਵੇਂ ਮਰਜੀ, ਬਾਹਲੀ ਨਜਾਇਜ਼ ਠੰਡੀ ਆ ਵੀਰੇ ਬੈਠ,
ਚੋਣ ਬਹੁਤ ਚੰਗਾ ਲੱਗਿਆ ਲੈ, ਰੱਸਾ ਸੱਟ ਤਾਂ ਲੈ ਬਾਈ ਨੇ ਧੌਣ ਤੇ ਮੋਹ ਨਾ ਬੈਠਾ, ਕੋਈ ਚੱਕਰ ਹੀ ਨਹੀਂ, ਨਾ ਕੋਈ ਨਿਆਣਾ ਪਾਇਆ ਨਾ ਬੱਚਾ ਛੱਡਿਆ, ਚਵਾਈ ਚੂਈ ਫੁੱਲ ਚੰਗੀ ਹੈ।
ਚਵਾਈ ਚੂਈ ਦੇ ਬਾਹਲੀ ਨਜਾਇਜ਼ ਚੰਗੀ ਆ ਬਈ। ਹਾਂ ਬਈ 2 ਕਿਲੋ ਦੁੱਧ ਘੱਟ ਦੇ ਦੇ ਵੀਰੇ ਵੈੜ, ਪਰ ਠੰਡੀ ਹੋਵੇ।
ਠੀਕ ਆ ਬਾਈ, ਠੰਡੀ ਹੋ।
ਹਾਂ, ਮੇਨ ਚੀਜ਼ ਇਹ ਆ।
ਹਾਂ, ਇਹ ਬਾਈ ਦੀ ਗੱਲ ਸਹੀ ਆ ਬਾਈ, ਕਿਲੋ 2 ਕਿਲੋ ਦੁੱਧ ਘੱਟ ਦੇ ਦੇ ਪਰ ਠੰਡੀ ਸੀਲ ਹੋ। ਮੁੱਲ 70,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਅੱਗੇ ਵੀਰੇ 5 ਨੰਬਰ ਜਰਸੀ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ?
ਦਿਨ ਵੀਰੇ ਹਫਤਾ ਲਊਗੀ ਹਜੇ ਵੀਰੇ ਖੁੱਲਾ ਇਹ।
ਹਫ਼ਤਾ ਲਊ।
ਹਾਂ, ਬਣੂ ਬਣੂ ਬਹੁਤ ਵੀਰੇ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਵੀਰੇ ਕਹਿਣ ਨੂੰ ਆਪਾਂ ਭਾਂਡਾ ਵੇਖ ਕੇ 20 ਕਿਲੋ ਕਹਿ ਦਈਏ, ਪਰ 16 17 ਕਿਲੋ ਵੈੜ ਨਾਰਮਲੀ ਦੁੱਧ ਦਊਗੀ ਬਾਈ।
ਠੀਕ ਆ।
ਹਾਂ, ਬਾਕੀ ਨਸਲ ਕੁਆਲਿਟੀ ਬਹੁਤ ਜ਼ਿਆਦਾ ਆ ਵੀਰੇ,
ਆਰਡਰ ਬੜਾ ਚੰਗਾ ਲੈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਫੇਰ ਸੋਣਾ ਬਈ। ਥਣ ਬੜਾ ਚੰਗਾ ਲੱਗਿਆ ਨਾ, ਚਵਾਈ ਚਵਾਈ ਬਹੁਤ ਚੰਗੀ ਨਿਕਲੂਗੀ।
ਬਹੁਤ ਜ਼ਿਆਦਾ ਠੰਡੀ ਆ ਵੀਰੇ। ਅੱਗੇ ਪਿਛਲਾ ਲੇਵਾ ਬਣਾਉਣਾ ਵੀਰੇ ਵੈੜ ਨੇ,
ਨਾੜਾ ਨੂੜਾ ਫੁੱਲ ਚੰਗੀਆਂ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ ਬਈ, ਫੇਸ ਬੜਾ ਚੰਗਾ, ਟੋਆ ਟੋਆ ਬਹੁਤ ਚੰਗਾ ਪੈਂਦਾ। ਜਰਸੀ ਬਰੀਡ ਆ, ਮੰਗ ਚੰਗੀ ਆ, ਮਿਲਦੀ ਬਹੁਤ ਘੱਟ ਆ ਬਈ। ਬਾਕੀ ਥਣ ਲੇਵਾ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਚਮਕ ਵਾਲੀ ਬੈੜ ਆ ਬਈ, ਤੋਰਾ ਤਾਰਾ ਵੀ ਚੰਗਾ ਬੈਠਦਾ, ਠੰਡੀ ਸੀਲ ਪੂਰੀ ਆ ਹਨਾ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਪੂਰੀ ਠੰਡੀ ਸੀਲ ਆ ਬਾਈ, ਜਿੱਥੇ ਮਰਜ਼ੀ ਬੈਠਾ ਚੋਈ ਆ। ਬਾਕੀ ਵੀਰੇ ਲੱਤ ਛੱਡ ਤੇ ਇਹਨਾਂ ਨੂੰ ਮਾਰਨੀ ਨਹੀਂ ਆਉਂਦੀ।
ਮੁੱਲ ਕੀ ਆ ਵੀਰੇ?
ਇਹਦਾ ਵੀਰੇ ਮੁੱਲ ਤਾਂ 55,000 ਰੁਪਇਆ ਵੀਰੇ, ਮਾਨਤਨ ਹੋ ਜੂਗਾ ਵੀਰੇ।
ਲੈ ਵੀਰੇ ਦਾ ਮੁੱਲ ਦਾ 55,000, ਮਾਨਤਾਨ ਹੋ ਜੂ ਬਈ। ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕਰਮ ਵਾਲੀ ਨੇ ਕਹਿਣਾ ਕੁਛ ਨਹੀਂ।
ਬਾਕੀ ਵੀਰੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂਗਾ ਵੀਰੇ, ਅੱਗੇ ਪਿੱਛੇ ਦਾ ਲੇਵਾ ਬਣਾਉਣਾ ਵੀਰੇ ਬੈੜ ਨੇ।
ਹਾਂ, ਲੇਵਾ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਹਾਂ, ਜਿਹੜਾ ਮਰਜ਼ੀ ਲੈ ਜੇ ਵੀਰੇ, ਨਫੇ ਵਾਲਾ ਚੀਜ਼ ਆ। ਹਾਂ,
ਹਾਂ, ਪੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਕੇ ਫੇਰ ਸੋਣਾ ਗਾ ਬਈ। ਤੋਰਾ ਤਾਰਾ ਚਮਕ ਚਮਕ ਫੇਸ ਬੜਾ ਚੰਗਾ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਟੋਆ ਟੋਆ ਬਹੁਤ ਚੰਗਾ ਪੈਂਦਾ ਬਈ, ਤੋਰਾ ਤਾਰਾ ਵੀ ਚੰਗਾ ਬੈਠਦਾ।
ਬਾਕੀ ਵੀਰੇ ਲੇਵਾ ਤਾਂ ਪਤਾ ਨਹੀਂ ਕਿੱਥੋਂ ਲਿਆਉਂਦੀਆਂ, ਇੰਨਾ ਬਣਾਉਂਦੀਆਂ ਇਹ।
ਤੇ ਵੱਡੀ ਗੱਲ ਲੇਵੇ ਦੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂ, ਹਜੇ ਦਿਨ ਲੈਂਦੀ ਆ ਬਈ, ਉਹਦਾ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਕੱਚੀ ਕੱਚੀ ਆ ਹਜੇ ਬਈ। ਬਾਕੀ ਠੰਡੀ ਸੀਲ ਵਾਲਾ ਮੌਜ ਨਾਲ ਬਾਈ ਉੱਥੇ ਗਲੀ 'ਚ ਬਹਿ ਗਿਆ ਸੀ, ਰੱਸਾ ਸੁੱਟਤਾ ਸੀ ਧੌਣ ਤੇ, ਕਿਹਾ ਕਰਮ ਵਾਲੀ ਨੇ ਕੁਛ ਵੀ ਨਹੀਂ ਬਾਈ। ਤੇ ਮੁੱਲ ਇਹਦਾ 55,000 ਮਾਨਤਾਨ ਜ਼ਰੂਰ।
ਜਿੱਥੇ ਮਰਜ਼ੀ ਬੈਠਾ ਰਹੇ ਬਾਈ, ਐਂ ਬੈਠਾ ਰਹੇ, ਪੂਰੀ ਠੰਡੀ ਹੈ।
ਹਾਂ ਬਈ, ਠੰਡੀ ਸੀਲ ਫੁੱਲ ਆ, ਜਿੱਥੇ ਮਰਜ਼ੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਹੈ। ਤੇ ਨਗ ਸੀਗੇ ਭਰਾ ਕੋਲੇ ਬਾਈ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਧੁੱਪ ਤੇ ਲੱਗੇ ਠੰਡਾ ਫੜ।